ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਫੇਰ ਵੀਡੀਓ ਬਣਾ ਰਹੇ ਹਾਂ ਜੀ ਸਾਡੇ ਪਿੰਡ ਮਹਿਰਾਜ ਤੇ ਭੁੱਲਰਾਂ ਵਾਲੇ ਰਾਹ ਤੇ ਭੋਲੇ ਸਿੰਘ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਬਾਈ ਦਾ ਜਿਹੜਾ ਖੇਤਾਂ 'ਚ ਘਰ ਹੈ, ਪਿੰਡ ਤੋਂ ਘੱਟੋ ਘੱਟ ਦੋ ਕਿਲੋਮੀਟਰ ਤੇ ਫੂਲ ਵਾਲੀ ਸਾਈਡ। ਸੂਏ ਜਿਹੜਾ ਇਹਨੇ ਦੁੱਧ ਕੱਢਿਆ ਪੰਦਰਾਂ ਲੀਟਰ ਤੇ ਦੂਜੇ ਸੂਏ ਸੂਣੀ ਹੈ, ਦੋ ਚਾਰ ਦਿਨ ਸੂਣ ਦੇ ਵਿੱਚ ਬਾਕੀ ਨੇ। ਫਿਕਸ ਹਵਾਨੇ ਦੀ ਹੈ, ਕੱਦ ਕਾਠ ਵੀ ਸੋਹਣਾ ਹੈ, ਠੰਡੀ ਸੀਲ ਵੀ ਮਿੱਤਰੋ ਫੁੱਲ ਹੈ, ਥਣਲੇ ਵੀ ਦੀ ਪੂਰੀ ਸਾਫ਼ ਹੈ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਇਹਦਾ ਇਹਦਾ ਮਿੱਤਰੋ ਰੇਟ ਵੀ ਤੁਹਾਨੂੰ ਦੱਸਾਂਗੇ। ਤੇ ਸਰੀਰ ਦੀ ਬਣਤਰ ਵੀ ਮਿੱਤਰੋ ਸੋਹਣੀ ਆ। ਪਹਿਲੇ ਸੂਏ ਫਿਰ ਆਪਾਂ ਕਹਿੰਦੇ ਵੀ ਸੂਈ ਵੀ ਆ, ਦੂਜੇ ਸੂਏ ਸੂਣਾ। ਫਿਕਸ ਹਵਾਨੇ ਦੀ ਆ, ਪੰਦਰਾਂ ਲੀਟਰ ਜਿਹੜਾ ਇਹਨੇ ਪਹਿਲੇ ਸੂਏ ਦੁੱਧ ਕੱਢਿਆ ਤੇ ਦੋ ਤਿੰਨ ਦਿਨਾਂ ਦੀ ਮਿੱਤਰੋ ਕੱਚੀ ਆ, ਬਿਲਕੁਲ ਤਿਆਰੀ ਦੇ ਵਿੱਚ। ਰੇਟ ਹੈਗਾ ਜੀ ਇਹਦਾ ਪਝੱਤਰ ਹਜ਼ਾਰ, ਪਝੱਤਰ ਹਜ਼ਾਰ ਦੇ ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਣਾ। ਥਣਲੇ ਵੀ ਦੀ ਪੂਰੀ ਸਾਫ਼ ਹੈ। ਫਿਰ ਆਪਾਂ ਕਹਿੰਦੇ ਵੀ ਪਹਿਲੇ ਸੂਏ ਪੰਦਰਾਂ ਲੀਟਰ ਤੇ ਦੂਜੇ ਸੂਏ ਬਿਲਕੁਲ ਸੂਣ ਦੇ ਨੇੜੇ। ਕੱਦ ਕਾਠ ਮਿੱਤਰੋ ਠੀਕ ਆ, ਕੋਈ ਬਹੁਤਾ ਛੋਟਾ ਨਹੀਂ, ਸਿਹਤ ਪੱਖੋਂ ਵੀ ਚੰਗੀ ਸੰਭੀ ਵੀ ਹੈ ਤੇ ਥਣਲੇ ਵੀ ਦੀ ਸਾਫ਼ ਹੈ। ਨੰਬਰ ਹੈ ਜੀ ਅਠਾਨਵੇਂ ਪੰਜ ਅਠਵੰਜਾ ਇਕਹੱਤਰ ਚਾਰ ਗਿਆਰਾਂ, ਅਠਾਨਵੇਂ ਪੰਜ ਅਠਵੰਜਾ ਇਕਹੱਤਰ ਚਾਰ ਗਿਆਰਾਂ ਬਾਈ ਦਾ ਫੋਨ ਨੰਬਰ ਹੈ। ਸੋ ਪਿੰਡ ਮਹਿਰਾਜ ਭੁੱਲਰਾਂ ਵਾਲੇ ਕੱਚੇ ਰਾਹ ਤੇ ਘਰ ਹੈ ਬਾਈ ਦਾ ਖੇਤਾਂ 'ਚ, ਤੇ ਪਿੰਡ ਤੋਂ ਫੇਰ ਕਹਿੰਦੇ ਵੀ ਡੇਢ ਦੋ ਕਿਲੋਮੀਟਰ ਬੈਕ ਸਾਈਡ ਚੜ੍ਹਦੇ ਵਾਲੀ ਸਾਈਡ ਬਾਈ ਦਾ ਘਰ ਹੈ।